ਤੇ ਉਹਨਾਂ ਨੇ ਰਾਮ ਭਗਵਾਨ ਸਮਝਿਆ। ਸ਼ਿਵਦੱਤ ਪੰਡਤ ਨੇ ਸੰਗ ਜੀ ਪਿਆਰ ਚ ਨਾ ਰੱਖੇ। ਜਦੋਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਨੰਦਾਂ ਦੀ ਪੁਰੀ ਦੇ ਵਿੱਚ ਪਹੁੰਚੇ ਨਾ, ਅਨੰਦਪੁਰ ਸਾਹਿਬ, ਇਹਦਾ ਨਾਮ ਉਦੋਂ ਅਨੰਦਪੁਰ ਸਾਹਿਬ ਰੱਖਿਆ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਏ। ਫਿਰ ਇਧਰ ਤੇਗ ਬਹਾਦਰ ਸਤਿਗੁਰੂ ਤਾਂ ਸੰਗਤਾਂ ਨੂੰ ਬਾਣੀ ਨਾਲ ਜੋੜਨਾ ਸ਼ੁਰੂ ਕਰਤਾ। ਕਾਬਲ ਕੰਧਾਰ ਤੱਕ ਦੀਆਂ ਸੰਗਤਾਂ ਪਹੁੰਚਦੀਆਂ ਅਨੰਦਪੁਰ ਸਾਹਿਬ ਆ ਕੇ। ਇਧਰ ਫਿਰ ਇਸਲਾਮ ਧਰਮ ਦੇ ਰਾਜੇ ਜਿਹੜੇ ਬਾਬਰ ਤੋਂ ਲੈ ਕੇ ਸਾਡੇ ਭਾਰਤ ਦੇ ਉੱਪਰ ਬੜੇ ਜ਼ੁਲਮ ਕਰਦੇ ਰਹੇ। ਸਾਡੇ ਭਾਰਤ ਦੀ ਤਾਂ ਸੰਗਤ ਜੀ ਆਟੇ ਦੇ ਦੀਵੇ ਵਾਲੀ ਜ਼ਿੰਦਗੀ ਸੀ। ਜਿਵੇਂ ਆਟੇ ਦੇ ਦੀਵੇ ਨੂੰ ਅੰਦਰ ਵੀ ਡਰ ਹੈ, ਉਹਨੂੰ ਬਾਹਰ ਵੀ ਡਰ ਹੈ। ਅੰਦਰ ਰੱਖਦਿਆਂ ਕੌਂ ਚੱਕ ਕੇ ਜਾਂਦੇ ਨੇ ਆਟੇ ਦੇ ਦੀਵੇ ਨੂੰ, ਬਾਹਰ ਰੱਖਦੇ ਚੂਹੇ ਵੜਦੇ ਨੇ। ਸਾਡੇ ਭਾਰਤ ਦੇ ਉੱਪਰ ਤਾਂ ਕਦੇ ਮਹਿਮੂਦ ਅਲੀ ਚੜ੍ਹ ਕੇ ਆ ਗਿਆ, ਕਦੇ ਗਜਨੀ ਗੌਰੀ ਚੜ੍ਹ ਕੇ ਆ ਗਿਆ, ਕਦੇ ਅਹਿਮਦ ਸ਼ਾਹ ਅਬਦਾਲੀ। ਉਹ ਪੱਛਮੀ ਦੇਸ਼ ਦੇ ਰਾਜੇ ਸਾਡੇ ਭਾਰਤ ਦੇ ਵਿੱਚ ਆਉਂਦੇ, ਬੜੇ ਬੜੇ ਅਮੀਰ ਘਰਾਂ ਨੂੰ ਲੁੱਟਦੇ ਕੁੱਟਦੇ, ਸੋਨਾ ਚਾਂਦੀ ਇਕੱਠਾ ਕਰਦੇ, ਗੱਡੇ ਭਰ ਕੇ ਜਾਂਦੇ। ਪਰ ਇੱਕ ਬੜੀ ਹਾਨੀਕਾਰਕ ਗੱਲ, ਬੜੀ ਲੱਜਤ ਵਾਲੀ ਗੱਲ ਹੈ ਸੰਗ ਜੀ, ਸਾਡੇ ਭਾਰਤ ਦੇ ਵਿੱਚੋਂ ਸੋਨਾ ਚਾਂਦੀ ਤਾਂ ਲੁੱਟਦਾ ਆ, ਸਾਡੇ ਭਾਰਤ ਦੀਆਂ ਬੀਬੀਆਂ ਭੈਣਾਂ ਦੀਆਂ ਬਾਂਦਾਂ ਬੰਨ੍ਹ ਕੇ ਪੱਛਮੀ ਦੇਸ਼ ਦੇ ਰਾਜੇ ਗਜਨੀ ਗੌਰੀ ਦੇ ਬਾਜ਼ਾਰਾਂ ਵਿੱਚ ਜਾ ਕੇ ਟਕਾ ਟਕਾ ਮੁੱਲ ਪਾਉਂਦੇ। ਜਦੋਂ ਅਹਿਮਦ ਸ਼ਾਹ ਅਬਦਾਲੀ ਚੌਥੇ ਹਮਲੇ ਤੇ ਆਇਆ ਮੁਗਲਾਨੀ ਬੇਗਮ ਦੇ ਸੱਦੇ ਤੇ, ਤੇ ਸੋਲਾਂ ਹਜ਼ਾਰ ਲੜਕੀਆਂ ਨੂੰ ਬੰਨ੍ਹ ਕੇ ਗਜਨੀ ਗੌਰੀ ਦੇ ਬਾਜ਼ਾਰਾਂ 'ਚ ਵੇਚਣ ਵਾਸਤੇ ਲਿਜਾ ਰਿਹਾ ਸੀ। ਬਾਬਾ ਦੀਪ ਸਿੰਘ ਦੇ ਜਥੇ ਨੇ ਅੜਕ ਜਿਹੜਾ ਨਹੀਂ ਲੰਘਣ ਦਿੱਤਾ, ਇਹਦਾ ਭਾਰ ਹਲਕਾ ਕਰਿਆ ਤੇ ਨਾਲੇ ਸਾਡੇ ਭਾਰਤ ਦੀਆਂ ਭੈਣਾਂ ਨੂੰ ਛਡਵਾਇਆ, ਕੱਲਾ ਨਹੀਂ, ਉਹਨਾਂ ਦੇ ਮਾਪਿਆਂ ਦੇ ਹਵਾਲੇ ਕਰਕੇ ਸਤਕਾਰਾਂ ਦੇ ਨਾਲ। ਇਹ ਨੇ ਸਿੱਖਾਂ ਦੀਆਂ ਕੁਰਬਾਨੀਆਂ। ਹੁਣ ਤੇਗ ਬਹਾਦਰ ਪਾਤਸ਼ਾਹ ਆਨੰਦਾਂ ਦੀ ਪੁਰੀ ਦੇ ਵਿੱਚ ਉਦੋਂ ਔਰੰਗਜ਼ੇਬ ਬਾਦਸ਼ਾਹ ਨੇ ਜ਼ੁਲਮਾਂ ਦੀ ਅੱਤ ਚੱਕ ਲਈ। ਉਹ ਕਹਿੰਦਾ ਭਾਰਤ ਦੇ ਵਿੱਚ ਮੈਂ ਇਸਲਾਮ ਤੋਂ ਬਗੈਰ ਕੋਈ ਬੰਦਾ ਦੇਖਣਾ ਨਹੀਂ ਚਾਹੁੰਦਾ, ਕੋਈ ਮਜ਼ਹਬ ਮੈਂ ਦੇਖਣਾ ਨਹੀਂ ਚਾਹੁੰਦਾ। ਇੱਥੋਂ ਤੱਕ ਵੀ ਲਿਖਿਆ ਕਈ ਇਤਿਹਾਸਕਾਰਾਂ ਨੇ ਵੀ ਸਵਾ ਮਣ ਜੰਜੂ ਲਾ ਕੇ ਔਰੰਗਜ਼ੇਬ ਬਾਦਸ਼ਾਹ ਰੋਟੀ ਖਾਂਦਾ ਸੀ। ਫਿਰ ਦੀਨ ਸ਼ਹਿਰਾਂ ਦੇ ਕਾਜੀ ਇਕੱਠੇ ਹੋ ਗਏ। ਉਹਨਾਂ ਨੇ ਇੱਕ ਰਾਏ ਦਿੱਤੀ, ਕਹਿੰਦੇ ਉਹ ਰਾਜਨ ਜਿੰਨੀ ਮਰਜ਼ੀ ਭੱਜ ਦੌੜ ਕਰੀ ਜਾ, ਜਿੰਨਾ ਮਰਜ਼ੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ, ਤੇਰਾ ਕਾਮਯਾਬੀ ਦਾ ਰਸਤਾ ਨਹੀਂ। ਰਾਜਾ ਕਹਿੰਦਾ ਭਾਈ ਭਾਰਤ ਦੇ ਵਿੱਚ ਇਸਲਾਮ ਹੋਣਾ ਚਾਹੀਦਾ, ਜੋ ਉਪਾਅ ਕਹੋ ਕਰਾਂਗਾ, ਦੱਸੋ। ਉਹ ਕਹਿੰਦੇ ਜੇ ਭਾਰਤ ਦੇ ਵਿੱਚ ਇਸਲਾਮ ਲਿਆਉਣਾ ਨਾ, ਸਭ ਤੋਂ ਪਹਿਲਾਂ ਬ੍ਰਾਹਮਣਾਂ ਨੂੰ, ਪੰਡਤਾਂ ਨੂੰ ਇਸਲਾਮ ਚ ਲੈ। ਕਿਉਂ? ਪੰਡਤ ਵਿਦਵਾਨ ਬਹੁਤ ਨੇ, ਇਹ ਲੈਕਚਰਾਰ ਨੇ, ਪੜ੍ਹੇ ਲਿਖੇ ਨੇ। ਆ ਹਿੰਦੂ ਮਤ ਦੀ ਜਿਹੜੀ ਦੁਨੀਆ ਹੈ, ਇਹਨਾਂ ਦੇ ਉੱਪਰ ਵਿਸ਼ਵਾਸ ਭਰੋਸਾ ਬੜਾ ਰੱਖਦੀ ਹੈ। ਅਗਰ ਪੰਡਤ ਇਸਲਾਮ ਦੇ ਵਿੱਚ ਆ ਗਏ, ਆਪਾਂ ਨੂੰ ਭੱਜ ਦੌੜ ਕਰਨ ਦੀ ਲੋੜ ਹੀ ਨਹੀਂ ਪੈਣੀ। ਪੰਡਤ ਆਪੇ ਲੈਕਚਰਾਰ ਨੇ ਪ੍ਰੇਰਨਾ ਦੇ ਕੇ ਹਿੰਦੂਆਂ ਨੂੰ ਮੁਸਲਮਾਨ ਬਣਾਉਂਦੇ। ਹੁਣ ਸਭ ਤੋਂ ਵੱਡਾ ਗੜ੍ਹ ਸੰਗ ਜੀ ਪੰਡਤਾਂ ਦਾ ਕਿੱਥੇ? ਕਸ਼ਮੀਰ 'ਚ ਹੈ। ਕਸ਼ਮੀਰ ਦੇ ਸੂਬੇਦਾਰ ਨੇ ਫਿਰ ਕਰਤੀ ਕਰੜਾਈ, ਕਹਿੰਦਾ ਵੀ ਜਿਹੜਾ ਹਿੰਦੂ ਪਿਆਰ ਨਾਲ ਮੁਸਲਮਾਨ ਬਣਦਾ ਧੰਨਵਾਦ ਕਰੋ, ਜਿਹੜਾ ਰੁਪਈਏ ਪੈਸੇ ਦੇ ਲਾਲਚ ਚ ਆ ਕੇ ਮੁਸਲਮਾਨ ਬਣਦਾ ਧੰਨਵਾਦ ਕਰੋ। ਅਗਰ ਦੀਨ ਕਬੂਲ ਕਰਨ ਤੋਂ ਇਨਕਾਰ ਕਰਦਾ, ਮਾਰ ਕੇ ਤਲਵਾਰ ਉਹਦਾ ਸਿਰ ਵੱਢ ਕੇ ਪ੍ਰਾਣ ਖਤਮ ਕਰਕੇ ਘਰ ਦਾ ਸਾਜੋ ਸਮਾਨ ਲੁੱਟੋ, ਗੌਰਮੈਂਟ ਦੇ ਖਜ਼ਾਨੇ ਚ ਪਾ। ਲਓ ਜੀ, ਐਡਾ ਵੱਡਾ ਕਰੜਾ ਕਾਨੂੰਨ ਸੁਣਿਆ, ਫਿਰ ਹਿੰਦੂ ਲੋਕਾਂ ਦਾ ਮਨ ਮੁੱਠੀ ਚ ਆ ਗਿਆ। ਕਈ ਵਿਚਾਰੇ ਇਹ ਭਾਵੀ ਦੇ ਪੰਜੇ ਚੋਂ ਬਚਣ ਵਾਸਤੇ ਸਾਜੋ ਸਮਾਨ ਚੱਕਿਆ, ਕਿਸੇ ਨਾ ਬਾਬਤ ਬਾਕਵੇਰੀ ਜਾ ਪਹੁੰਚੇ। ਕਈ ਖੂਹਾਂ ਟੋਭਿਆਂ 'ਚ ਡੁੱਬ ਕੇ ਉਹਨਾਂ ਨੇ ਜ਼ਿੰਦਗੀ ਦਾ ਖੇਲ ਤਮਾਸ਼ਾ ਖਤਮ ਕੀਤਾ। ਪਰ ਕਈ ਡਰਦੇ ਵਿਚਾਰੇ ਮਜਬੂਰੀ ਮੁਸਲਮਾਨ ਵੀ ਬਣ ਗਏ। ਫਿਰ ਇੱਕ ਬੜਾ ਭਾਰੀ ਇਕੱਠ, ਬੜਾ ਭਾਰੀ ਟੋਲਾ, ਕਿਰਪਾ ਰਾਮ ਪੰਡਤ ਦੀ ਅਗਵਾਈ ਹੇਠ ਲਓ ਜੀ ਮੰਦਰੀ ਜਾ ਚੜੇ। ਨੈਣਾ ਦੇਵੀ, ਵੈਸ਼ਨੂ ਦੇਵੀ, ਲਾਟਾਂ ਵਾਲੀ ਦੇਵੀ, ਅਮਰਨਾਥ ਦੇ ਮੰਦਰਾਂ ਤੱਕ ਪਹੁੰਚੇ ਨੇ। ਇਹਨਾਂ ਨੇ ਟੱਲ ਖੜਕਾਉਣੇ ਸ਼ੁਰੂ ਕਰੇ, ਬੜੀਆਂ ਔਤੀਆਂ ਪਾਈਆਂ, ਪਰ ਇਤਿਹਾਸਕਾਰ ਕਹਿੰਦੇ ਵੀ ਇਹਨਾਂ ਦੀ ਜ਼ਿੰਦਗੀ ਨੂੰ ਸੇਧ ਦੇਣ ਵਾਸਤੇ ਕੋਈ ਦੇਵੀ ਦੇਵਤਾ ਆ ਕੇ ਹਾਜ਼ਰ ਨਹੀਂ ਹੋਇਆ। ਪਰ ਕਿਸੇ ਸਿਆਣੇ ਵਿਦਵਾਨ ਨੇ ਰਾਇ ਦਿੱਤੀ, ਜੇ ਵਿਪਰੋ ਜ਼ਿੰਦਗੀ ਦੇ ਚਾਰ ਦਿਨ ਸੁੱਖ ਦੇ ਚਾਹੁੰਦੇ ਹੋ ਨਾ, ਗੁਰੂ ਨਾਨਕ ਦਾ ਘਰ ਬਰਕਤ ਦਾ ਭੰਡਾਰ ਹੈ, ਅਨੰਦਪੁਰ ਜਾਓ, ਤੇਗ ਬਹਾਦਰ ਸਤਿਗੁਰੂ ਦੇ ਚਰਨਾਂ 'ਚ ਜਾ ਕੇ ਕਰੋ ਬੇਨਤੀ, ਤੁਹਾਡੇ ਦੁੱਖ ਦੀ ਦਵਾ ਮਿਲੇਗੀ। ਲਓ ਜੀ, ਪੰਡਤਾਂ ਦਾ ਟੋਲਾ ਇਕੱਠਾ ਹੋ ਕੇ ਅਨੰਦਪੁਰ ਸਾਹਿਬ ਪਹੁੰਚਿਆ। ਤੇਗ ਬਹਾਦਰ ਪਾਤਸ਼ਾਹ ਦਾ ਲੱਗਿਆ ਦੀਵਾਨ। ਇੱਕ ਪੰਡਤ ਕਸ਼ਮੀਰ ਦੇ ਰੋ ਰੋ ਕੇ ਸਾਹਿਬਾਂ ਦੇ ਚਰਨਾਂ ਵਿੱਚ ਰਜੋਈਆਂ ਕਿਵੇਂ ਕਰੀਆਂ, ਉਹ ਗਾਥਾ ਨੂੰ ਕਵੀਸ਼ਰ ਜਥਾ ਇੰਜ ਕਹਿੰਦਾ।
ਡੁੱਬਦਾ ਵਿੱਚ ਸਾਗਰ ਦੇ ਸਾਡਾ ਬੇੜਾ ਪਾਰ ਲੰਘਾਵੋ, ਕਰ ਕਿਰਪਾ ਸਤਿਗੁਰ ਜੀ ਸਾਡੇ ਜੰਜੂ ਤਿਲਕ ਬਚਾਵੋ। ਕਰ ਕਿਰਪਾ ਸਤਿਗੁਰ ਜੀ ਸਾਡੇ ਜੰਜੂ ਤਿਲਕ ਬਚਾਵੋ।
ਕਸ਼ਮੀਰੀ ਪੰਡਤਾਂ ਦਾ ਟੋਲਾ ਸੀ ਅਨੰਦਪੁਰ ਵਿੱਚ ਆਇਆ, ਰੰਗੇ ਦੇ ਜ਼ੁਲਮਾਂ ਨੇ, ਰੰਗੇ ਦੇ ਜ਼ੁਲਮਾਂ ਨੇ ਕਹਿੰਦੇ ਸਾਨੂੰ ਬਹੁਤ ਸਤਾਇਆ।
ਡੁੱਬਦਾ ਵਿੱਚ ਸਾਗਰ ਦੇ ਸਾਡਾ ਬੇੜਾ ਪਾਰ ਲੰਘਾਵੋ। ਕਰ ਕਿਰਪਾ ਸਤਿਗੁਰ ਜੀ, ਸਾਡੇ ਜੰਜੂ ਤਿਲਕ ਬਚਾਵੋ। ਕਰ ਕਿਰਪਾ ਸਤਿਗੁਰ ਜੀ, ਸਾਡੇ ਜੰਜੂ ਤਿਲਕ ਬਚਾਵੋ।
ਜੋ ਰਾਮ ਕ੍ਰਿਸ਼ਨ ਕਹਿੰਦੇ ਉਸ ਦਾ ਸੀਸ ਧੜਾਂ ਤੋਂ ਕੱਟਦੇ। ਹੱਦ ਟੱਪ ਗਈ ਜ਼ੁਲਮਾਂ ਦੀ, ਹੱਦ ਟੱਪ ਗਈ ਜ਼ੁਲਮਾਂ ਦੀ, ਪਾਪੀ ਨਹੀਂ ਹਟਾਏ ਹਟਦੇ।
ਇਹ ਕਿਹਾ ਔਰੰਗੇ ਨੇ, ਜੰਜੂ ਲਾ ਕੇ ਕੇਸ ਕਟਾਵੋ। ਕਰ ਕਿਰਪਾ ਸਤਿਗੁਰ ਜੀ, ਸਾਡੇ ਜੰਜੂ ਤਿਲਕ ਬਚਾਵੋ। ਕਰ ਕਿਰਪਾ ਸਤਿਗੁਰ ਜੀ, ਸਾਡੇ ਜੰਜੂ ਤਿਲਕ ਬਚਾਵੋ।
ਛੱਡ ਧਰਮ ਆਪ ਦੇ ਨੂੰ, ਛੱਡ ਧਰਮ ਆਪ ਦੇ ਨੂੰ, ਖਾਵੋ ਮਾਸ ਪੀ ਲਵੋ ਦਾਰੂ। ਸਭ ਮੁਸਲਮਾਨ ਬਣ ਗਏ, ਸਭ ਮੁਸਲਮਾਨ ਬਣ ਗਏ, ਇੱਥੇ ਨਾ ਕੋਈ ਥੋਡਾ ਵਾਰੂ।
ਲਾ ਪੰਜਾ ਨਾਨਕ ਜੋ ਰੁੜਦੇ ਪਰਬਤ ਨੂੰ ਅਟਕਾਵੋ। ਕਰ ਕਿਰਪਾ ਸਤਿਗੁਰ ਜੀ, ਸਾਡੇ ਜੰਜੂ ਤਿਲਕ ਬਚਾਵੋ। ਕਰ ਕਿਰਪਾ ਸਤਿਗੁਰ ਜੀ, ਸਾਡੇ ਜੰਜੂ ਤਿਲਕ ਬਚਾਵੋ।
ਸੁਣ ਅਰਜ਼ ਗਰੀਬਾਂ ਦੀ, ਤੂੰ ਹੈ ਦੀਨ ਦੁਨੀ ਕਾ ਵਾਲੀ। ਗਲ ਪੱਲਾ ਪਾ ਕੇ ਤੇ, ਗਲ ਪੱਲਾ ਪਾ ਕੇ ਤੇ, ਦਰ ਵਿੱਚ ਕੂਕਣ ਖੜੇ ਸਵਾਲੀ।
ਦੁਖੀਏ ਮਜਲੂਮਾਂ ਦੀ ਬੁੱਚੜਾਂ ਕੋਲੋਂ ਜਾਨ ਛਡਾਵੋ। ਦੁਖੀਏ ਮਜਲੂਮਾਂ ਦੀ ਬੁੱਚੜਾਂ ਕੋਲੋਂ ਜਾਨ ਛਡਾਵੋ। ਕਰ ਕਿਰਪਾ ਸਤਿਗੁਰ ਜੀ, ਸਾਡੇ ਜੰਜੂ ਤਿਲਕ ਬਚਾਵੋ।
ਜਦ ਚੜ੍ਹਦੇ ਸੂਰਜ ਦੇ ਜਾਂਦੇ ਨਿਤ ਜਨੇਊ ਤੋਲੇ, ਦਿੱਲੀ ਦਰਬਾਰ ਵਿਖੇ, ਦਿੱਲੀ ਦਰਬਾਰ ਵਿਖੇ, ਸਾਰੇ ਗਾਉਣ ਖੁਸ਼ੀ ਦੇ ਸੋਲੇ।
ਸੁਣਦੇ ਟੱਲ ਵੱਜਦੇ ਨਾ, ਸਾਨੂੰ ਮੰਦਰਾਂ ਵਿੱਚ ਪਹੁੰਚਾਵੋ। ਕਰ ਕਿਰਪਾ ਸਤਿਗੁਰ ਜੀ, ਸਾਡੇ ਜੰਜੂ ਤਿਲਕ ਬਚਾਵੋ। ਕਰ ਕਿਰਪਾ ਸਤਿਗੁਰ ਜੀ, ਸਾਡੇ ਜੰਜੂ ਤਿਲਕ ਬਚਾਵੋ।
ਫਿਰ ਗੋਬਿੰਦ ਰਾਏ ਜੀ ਆ ਕੇ ਮੁਖ ਚੋਂ ਬਿਆਨ ਸੁਣਾਉਂਦੇ, ਸੀ ਉਮਰ ਨਿਆਣੀ ਵੇ, ਸੀ ਉਮਰ ਨਿਆਣੀ ਵੇ, ਕਰਦੇ ਗੱਲ ਨਹੀਂ ਘਬਰਾਉਂਦੇ।
ਦੇ ਦੋ ਕੁਰਬਾਨੀ ਨੂੰ ਬਾਪੂ ਜੀ ਦਿੱਲੀ ਵੱਲ ਜਾਵੋ, ਕਰ ਕਿਰਪਾ ਸਤਿਗੁਰ ਜੀ ਸਾਡੇ ਜੰਜੂ ਤਿਲਕ ਬਚਾਵੋ। ਕਰ ਕਿਰਪਾ ਸਤਿਗੁਰ ਜੀ ਸਾਡੇ ਜੰਜੂ ਤਿਲਕ ਬਚਾਵੋ।
ਗੁਰੂ ਤੇਗ ਬਹਾਦਰ ਜੀ ਸੁਣਦੇ ਸਾਰ ਖੁਸ਼ੀ ਵਿੱਚ ਭਰ ਗਏ, ਉਹ ਮਾਲਕ ਤਖਤਾਂ ਦੇ, ਉਹ ਮਾਲਕ ਤਖਤਾਂ ਦੇ, ਨਾਂ ਦੁਨੀਆ ਵਿੱਚ ਰੌਸ਼ਨ ਕਰ ਗਏ।
ਲਾ ਕੇ ਵਿੱਚ ਚਰਨਾਂ ਦੇ ਰੂਪ ਨੂੰ ਭਵ ਜਲ ਪਾਰ ਲੰਘਾਵੋ। ਕਰ ਕਿਰਪਾ ਸਤਿਗੁਰ ਜੀ ਸਾਡੇ ਜੰਜੂ ਤਿਲਕ ਬਚਾਵੋ। ਕਰ ਕਿਰਪਾ ਸਤਿਗੁਰ ਜੀ ਸਾਡੇ ਜੰਜੂ ਤਿਲਕ ਬਚਾਵੋ। ਹੋ
ਕਰ ਕਿਰਪਾ ਸਤਿਗੁਰ ਜੀ ਸਾਡੇ ਜੰਜੂ ਤਿਲਕ ਬਚਾਵੋ। ਕਸ਼ਮੀਰੀ ਪੰਡਤਾਂ ਨੇ ਜਾ ਕੇ ਬੜੀਆਂ ਦੁਆਵਾਂ ਕਰੀਆਂ, ਬੜੀਆਂ ਫਰਿਆਦਾਂ ਕਰੀਆਂ।